ਕੋਠੀ ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਸੀ, ਆਪਦੇ ਵਾਸਤੇ ਇਹਨਾਂ ਨੇ ਬਣਵਾਈ ਸੀਗੀ। ਦੋ ਸਾਲ ਪਹਿਲਾਂ ਸਾਰੀ ਕੋਠੀ ਬਣਾਈ ਸੀਗੀ ਤੇ ਮਾਲਕ ਨੇ ਦੱਸਿਆ, ਮਾਲਕ ਕਹਿੰਦੇ ਨੇ ਵੀ ਮੈਂ ਦਿਲ ਦਾ ਮਰੀਜ਼ ਆ ਤੇ ਪੈਸਿਆਂ ਦੀ ਸਖਤ ਲੋੜ ਹੈ, ਤਾਂ ਕਰਕੇ ਕੋਠੀ ਵੇਚਣੀ ਪੈ ਰਹੀ ਹੈ। ਬਾਕੀ ਰੱਬ ਅੱਗੇ ਅਰਦਾਸ ਹੈ ਜੀ ਤੇ ਤੁਸੀਂ ਵੀ ਸਾਰੇ ਅਰਦਾਸ ਕਰਿਓ ਛੇਤੀ ਤੋਂ ਛੇਤੀ ਮਾਲਕ ਸੈੱਟ ਹੋ ਜਾਣ। ਤੇ ਕੋਠੀ ਇਹਨਾਂ ਨੇ ਵੇਚਣੀ ਹੈ ਮਜਬੂਰੀ ਕਰਕੇ, ਤੇ ਕੋਈ ਖਰੀਦਣਾ ਜੇ ਚਾਹੁੰਦਾ ਹੈਗਾ ਤਾਂ ਇਹਨਾਂ ਨਾਲ ਤੁਸੀਂ ਗੱਲ ਕਰ ਲਿਓ। ਨੰਬਰ ਵਗੈਰਾ ਆਪਾਂ ਸਕਰੀਨ ਤੇ ਤੁਹਾਨੂੰ ਮਾਲਕ ਦਾ ਦੇ ਦਾਂਗੇ, ਗੱਲ ਕਰ ਲਿਓ, ਜਾ ਕੇ ਦੇਖ ਲਿਓ, ਗੱਲਬਾਤ ਕਰਕੇ ਮਾਲਕ ਨਾਲ ਤੇ ਕੋਠੀ ਨੂੰ ਖਰੀਦ ਲਿਓ। ਕੋਠੀ ਨੂੰ ਬਣਾਏ ਨੂੰ ਹਲੇ ਦੋ ਕੁ ਸਾਲ ਹੋਏ ਨੇ ਤੇ ਵੇਚਣੀ ਪੈ ਰਹੀ ਹੈ ਜੀ ਕੋਠੀ। ਜੇ ਆਪਾਂ ਥਾਂ ਦੀ ਗੱਲ ਕਰੀਏ, ਮਾਲਕ ਨੇ ਥਾਂ ਦੱਸੀ ਹੈ ਜੀ ਛੇ ਮਰਲੇ ਤੋਂ ਥੋੜ੍ਹੀ ਜਿਹੀ ਘੱਟ ਹੈਗੀ, ਛੇ ਮਰਲੇ ਆਪਾਂ ਕਹਿ ਸਕਦੇ ਹਾਂ, ਮਾੜੀ ਮੋਟੀ ਆਪਾਂ ਨੂੰ ਘੱਟ ਮਿਲੂਗੀ। ਤੇ ਕੋਠੀ ਵਧੀਆ ਬਣੀ ਹੋਈ ਹੈ ਜੀ। ਗੱਲਬਾਤ ਤੁਹਾਨੂੰ ਸਾਰੀ ਮੈਂ ਦੱਸਦਾ ਸੀ, ਕਨਫਰਮ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਕਰਵਾ ਦਾਂਗੇ। ਬਾਕੀ ਬਾਥਰੂਮ ਵਗੈਰਾ ਵਧੀਆ ਬਣਿਆ ਹੋਇਆ ਸੀ ਤੇ ਪਾਣੀ ਵਾਸਤੇ ਆਪਾਂ ਨੂੰ ਸਰਕਾਰੀ ਟੂਟੀ ਮਿਲ ਜੂਗੀ। ਬਾਕੀ ਕਮਰੇ ਵਧੀਆ ਬਣੇ ਹੋਏ ਨੇ ਤੇ ਕੰਮ ਜਿੰਨਾ ਕਰਵਾ ਰੱਖਿਆ ਉਹ ਵੀ ਵਧੀਆ ਸੀ ਤੇ ਜਿੰਨਾ ਪੈਂਡਿੰਗ ਦੇ ਵਿੱਚ ਪਿਆਗਾ ਉਹ ਤੁਹਾਡੇ ਸਾਹਮਣੇ ਹੈ। ਕਰਵਾਉਣਾ ਪਊਗਾ ਜ਼ਰੂਰ ਕੰਮ ਖਰੀਦਣ ਤੋਂ ਬਾਅਦ, ਮਾੜੇ ਮੋਟੇ ਜੋੜੀਆਂ ਦਾ ਤੇ ਮਾੜਾ ਮੋਟਾ ਲਾਈਟਿੰਗ ਦਾ ਕੰਮ ਹਲੇ ਪੈਂਡਿੰਗ ਦੇ ਵਿੱਚ ਪਿਆਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਇਸ ਕੋਠੀ ਦੀ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਅੰਦਰ ਹੀ ਆਪਾਂ ਦੱਸ ਦਾਂਗੇ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਸੀਮੈਂਟਡ ਫਰਸ਼ ਦੇਖਣ ਨੂੰ ਮਿਲੂਗਾ, ਲੋਬੀ ਵਧੀਆ ਖੁੱਲੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਬਾਕੀ ਬਾਥਰੂਮ ਵਧੀਆ ਬਣੇ ਹੋਏ ਨੇ ਜੀ ਤੇ ਸਟੈਂਡਿੰਗ ਸ਼ੀਟ ਲੱਗੀ ਹੋਈ ਆ, ਆ ਜਿਹੜਾ ਤੁਸੀਂ ਬਾਥਰੂਮ ਦੇਖ ਰਹੇ ਹੋ ਜੀ। ਬਾਕੀ ਟਾਈਲਾਂ ਦਾ ਕੰਮ ਕੋਈ ਨਹੀਂ ਹੋਇਆ ਸੀ ਤੇ ਟੂਟੀਆਂ ਦਾ ਕੰਮ ਹੋਇਆਗਾ ਤੇ ਸਾਰਾ ਕੁਝ ਬਾਕੀ ਆਪਾਂ ਵੀਡੀਓ 'ਚ ਤੁਹਾਨੂੰ ਦਿਖਾ ਵੀ ਰਹੇ ਹਾਂ ਜੀ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਜੇ ਆਪਾਂ ਕੋਠੀ ਦੀ ਗੱਲ ਕਰੀਏ, ਕੋਠੀ ਪੂਰੀ ਵਧੀਆ ਹੈਗੀ, ਸੋਹਣਾ ਨਕਸ਼ਾ ਹੈਗਾ ਕੋਠੀ ਦਾ ਤੇ ਸੋਹਣਾ ਕੰਮ ਮਾਲਕ ਨੇ ਕਰਵਾ ਰੱਖਿਆ ਜਿੰਨਾ ਕੁ ਕਰਵਾਇਆ ਹੋਇਆ। ਬਾਕੀ ਏਰੀਆ ਵਧੀਆ ਸੀ ਤੇ ਜਿਹੜੀ ਗਲੀ ਲੱਗਦੀ ਹੈ ਉਹ ਵੀ ਪੂਰੀ ਵਧੀਆ ਹੈਗੀ। ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਉੱਪਰੋਂ ਛੱਤ ਵੀ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ ਤੇ ਉੱਪਰੋਂ ਆਪਾਂ ਨੂੰ ਵਧੀਆ ਗੱਲਬਾਤ ਦੇਖਣ ਨੂੰ ਮਿਲੂਗੀ ਸੀ। ਤੇ ਆਸੇ-ਪਾਸੇ ਦਾ ਮਾਹੌਲ ਵੀ ਵਧੀਆ ਤੇ ਜਿਹੜਾ ਰਸਤਾ ਲੱਗਦਾ, ਗਲੀ ਲੱਗਦੀ ਹੈ, ਉਹ ਵੀ ਪੂਰੀ ਵਧੀਆ ਲੱਗਦੀ ਹੈ। ਤੇ ਮਾਲਕ ਨੇ ਰੇਟ ਵੀ ਜਮਾਂ ਹੀ ਘੱਟ ਕਿਹਾ ਗਾ, ਚੌਦਾਂ ਲੱਖ ਰੁਪਈਆ ਮਾਲਕ ਨੇ ਰੇਟ ਆਖਿਆ ਗਾ, ਚੌਦਾਂ ਲੱਖ ਰੁਪਈਆ ਮਾਲਕ ਕਹਿੰਦੇ ਨੇ। ਬਾਕੀ ਮਾਲਕ ਕਹਿੰਦੇ ਨੇ ਵੀ ਛੇਤੀ ਤੋਂ ਛੇਤੀ ਕੋਠੀ ਅਸੀਂ ਵੇਚਣੀ ਹੈ। ਮਾਲਕ ਕਹਿੰਦੇ ਨੇ ਵੀ ਮੈਂ ਦਿਲ ਦਾ ਮਰੀਜ਼ ਹਾਂ ਤੇ ਪੈਸਿਆਂ ਦੀ ਸਖਤ ਲੋੜ ਹੈ, ਤਾਂ ਕਰਕੇ ਬਸ ਕੋਠੀ ਵੇਚਣੀ ਪੈ ਰਹੀ ਹੈ ਜੀ। ਤੇ ਕੋਠੀ ਵੇਚਣੀ ਤਾਂ ਨਹੀਂ ਸੀ ਮਾਲਕ ਕਹਿੰਦੇ, ਬਣਾਈ ਤਾਂ ਆਪਦੇ ਖਾਤਰ ਸੀਗੀ ਤੇ ਆਪਦੇ ਪਰਿਵਾਰ ਖਾਤਰ ਸੀਗੀ, ਬਸ ਮਜਬੂਰੀ ਆ ਕੇ ਪੈ ਗਈ ਤੇ ਕੋਠੀ ਵੇਚਣੀ ਅੱਜ ਪੈ ਰਹੀ ਹੈ।
ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਇਹਨਾਂ ਦਾ ਜਿਹੜਾ ਏਰੀਆ ਗਾ ਮਾਂਝੋ ਵਾਲਾ ਜੀ, ਮਾਂਝੋ ਵਾਲਾ ਇਹਨਾਂ ਦਾ ਏਰੀਆ ਗਾ। ਫਿਰੋਜ਼ਪੁਰ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਤੇ ਤਹਿਸੀਲ ਜਿਹੜੀ ਲੱਗਦੀ ਹੈ ਜੀਰਾ ਲੱਗਦੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀ। ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆ ਜੀ, ਅਠੱਤਰ ਇੱਕ ਸੌ ਸੰਤਾਲੀ ਦਸ ਜ਼ੀਰੋ ਚੌਂਹਠ, ਅਠੱਤਰ ਇੱਕ ਸੌ ਸੰਤਾਲੀ ਦਸ ਜ਼ੀਰੋ ਚੌਂਹਠ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ, ਕੋਈ ਵੀ ਗੱਲ ਕਰਨੀ ਹੈ ਕੋਠੀ ਬਾਰੇ ਜਾਂ ਕੋਠੀ ਬਾਰੇ ਕੁਝ ਪੁੱਛਣਾ ਹੈਗਾ ਤਾਂ ਤੁਸੀਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰੋ ਜੀ। ਮਾਲਕ ਦਾ ਸਿੱਧਾ ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤਾ ਤੇ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ। ਜੇ ਕੋਠੀ ਪਸੰਦ ਆਈ ਹੈ ਜੀ, ਵਧੀਆ ਲੱਗੀ ਹੈ, ਖਰੀਦਣਾ ਕੋਈ ਚਾਹੁੰਦਾਗਾ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਕਰ ਲਿਓ ਜ਼ਰੂਰ ਜੀ। ਬਾਕੀ ਮੈਂ ਤਾਂ ਰੱਬ ਅੱਗੇ ਅਰਦਾਸ ਇਹੋ ਹੀ ਕਰਦਾ ਸੀ ਵੀ ਮਜਬੂਰੀ ਨਾ ਪਵੇ ਜੀ ਕਿਸੇ ਤੇ, ਤੇ ਜਿਹਦੇ ਕਰਕੇ ਆਪਦਾ ਘਰ ਵੀ ਵੇਚਣਾ ਪੈ ਜੇ। ਤੇ ਤੁਸੀਂ ਵੀ ਅਰਦਾਸ ਕਰਿਓ ਜੀ ਛੇਤੀ ਤੋਂ ਛੇਤੀ ਮਾਲਕ ਜਿਹੜੇ ਨੇ ਉਹ ਠੀਕ ਹੋ ਜਾਣ ਤੇ ਵਧੀਆ ਤੰਦਰੁਸਤ ਹੋ ਜਾਣ, ਇਹ ਤੋਂ ਉੱਤੇ ਤਾਂ ਕੀ ਹੈ ਜੀ। ਤੇ ਬਾਕੀ ਗੱਲਬਾਤ ਆਪਾਂ ਸਾਰੀ ਕਰ ਹੀ ਲਈ ਸੀ, ਸਾਰਾ ਕੁਝ ਤੁਹਾਨੂੰ ਦੱਸ ਹੀ ਦਿੱਤਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਜੇ ਘਰ ਹੈ, ਕੋਠੀ ਹੈ, ਮਕਾਨ ਹੈ, ਮਹਿਲ ਹੈ, ਹਵੇਲੀ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਨਵਾਂ ਘਰ ਪਾਉਣਾ ਜਾਂ ਖੇਤਾਂ ਦੇ ਵਿੱਚ ਪਾਉਣਾ ਸੀ ਜਾਂ ਕਿਸੇ ਨੇ ਕਿਸੇ ਕਾਰਨ ਕਰਕੇ ਵੇਚਣਾ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਕਿਸੇ ਵੀ ਏਰੀਆ 'ਚ, ਪੰਜਾਬ, ਹਰਿਆਣਾ, ਰਾਜਸਥਾਨ, ਪਿੰਡ 'ਚ, ਵੱਡਾ ਘਰ ਹੈ, ਛੋਟਾ ਘਰ ਹੈ, ਕਿਵੇਂ ਵੀ ਹੈ ਜੀ, ਆਪਣਾ ਵੱਟਸਅੱਪ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।